ਇਹ ਤਾਂ ਉਹ CM ਆ, ਸ਼ਾਇਦ ਦਾਰੂ ਪੀ ਕੇ ਭਾਸ਼ਣ ਦਿੰਦਾ ਹੈ। ਭਾਸ਼ਣ ਬਹੁਤ ਸੋਹਣੇ ਲੰਮੇ ਲੰਮੇ ਦਿੰਦਾ, ਪਰ ਕੰਮ ਰੁਪਈਏ ਦਾ ਨਹੀਂ ਕਰਦਾ। ਉਦਾਂ ਦਾ ਸਾਡਾ ਟਰਾਂਸਪੋਰਟ ਮਿਨਿਸਟਰ ਆ, ਜਿਹੜਾ ਟਰਾਂਸਪੋਰਟ ਮਹਿਕਮੇ ਨੂੰ ਪਤਾ ਹੀ ਨਹੀਂ ਜਿੱਥੋਂ ਬੈਨੀਫਿਟ ਮਿਲਣਾ, ਸਿਰਫ ਆਪਣੀ ਕਰਪਸ਼ਨ ਨੂੰ ਭੱਜੇ ਫਿਰਦੇ ਆ। ਇਹਨਾਂ ਦਾ ਉਹ ਹਾਲ ਹੋ ਗਿਆ ਕਿ ਬਾਹਰ ਟਰਾਂਸਪੋਰਟ ਮਾਫੀਆ ਵੇਖ ਲਓ, ਹਰ ਚੌਂਕ 'ਚ ਗੱਡੀ ਦਿਨੇ ਭਰਨ ਲੱਗ ਪਈ ਆ। ਇਹ ਉਹ ਦਿਨ ਆ, ਪਹਿਲੀਆਂ ਸਰਕਾਰਾਂ 'ਚ ਇਹ ਕੰਮ ਨਹੀਂ ਹੁੰਦੇ ਸੀ, ਪਰ ਇਹ 3 ਸਾਲਾਂ ਦੇ ਵਿੱਚ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ। ਵਰਕਰਾਂ ਦਾ ESI EPF ਲਾਗੂ ਕਰਾਉਣ ਜਾਂਦੇ ਆ ਜਦੋਂ ਮੈਡੀਕਲ ਸਹੂਲਤ ਲੈਣੀ ਹੁੰਦੀ ਆ, ਉਹ ਕਹਿੰਦਾ ਮੈਂ ਤੁਹਾਡਾ ਠੇਕੇਦਾਰ ਹੀ ਨਹੀਂ ਹੈਗਾ, ਮੈਂ ਤਾਂ ਇੱਕ ਸਿਰਫ ਤਨਖਾਹ ਪਾਉਂਦਾ ਪਿਆ।
ਨੁਕਸਾਨ ਕਿੱਦਾਂ ਜਾ
ਜਿਹੜਾ ਭੱਜ ਗਿਆ ਉਹ 15-15 ਤੋਂ 25,000 ਰੁਪਇਆ ਪਰ ਵਰਕਰ ਸਿਕਿਉਰਿਟੀ ਲੈ ਕੇ ਫਰਾਰ ਆ, 4-4 ਮਹੀਨਿਆਂ ਦਾ EPF ESI ਲੈ ਕੇ ਫਰਾਰ ਆ।
ਰਿਹਾ?
ਉੱਤੇ ਕੋਈ ਕਾਰਵਾਈ ਨਹੀਂ ਆ, ਸਿਰਫ FIR ਕਰਾ ਕੇ। ਜੇ ਤੁਸੀਂ FIR ਕਰਾਈ ਹੋ ਤੇ ਕਾਰਵਾਈ ਕਰਾਓ। ਸਰਕਾਰ ਦਾ ਬਹੁਤ ਮੰਦਾ ਹਾਲ ਆ, ਮੈਨੇਜਮੈਂਟ ਦਾ ਬਹੁਤ ਮੰਦਾ ਹਾਲ ਆ। ਇਸ ਟਾਈਮ ਗਰਾਊਂਡ ਲੈਵਲ ਤੇ ਤੁਸੀਂ ਕਿਸੇ ਵਰਕਰ ਨੂੰ ਪੁੱਛ ਲੋਗੇ ਤੇ ਸਰਕਾਰ ਜ਼ੀਰੋ ਆ। ਜੋ ਕੇਜਰੀਵਾਲ ਕਹਿੰਦਾ ਉਹੀ ਇੱਥੇ ਹੁੰਦੇ ਆ। ਕੀ ਇਹਨਾਂ ਤੋਂ ਆਪਣਾ ਦਿਮਾਗ ਨਹੀਂ ਹੈਗਾ ਕਿ ਮੈਂ Punjab ਦੇ ਜਨਤਾ ਨੇ ਮੇਰੇ ਤੇ ਮਾਣ ਕੀਤਾ?
ਕੇਜਰੀਵਾਲ Punjab ਦਾ ਨੁਕਸਾਨ ਤਾਂ ਨਹੀਂ ਚਾਹੁੰਦੇ ਹੋਣਗੇ? ਉਹ ਤਾਂ ਸਟੇਜਾਂ ਤੇ ਖੜੇ ਹੋ ਕੇ ਕਹਿੰਦੇ Punjab ਦਾ ਰੰਗਲਾ, ਖੁਸ਼ੀਆਂ ਆ ਗਈਆਂ Punjab.
ਉਹ ਤਾਂ ਗੱਲਾਂ ਹੀ ਕਰਦਾ ਪਿਆ। ਜਿਹੜਾ ਬੰਦਾ ਦਿੱਲੀ 'ਚ ਹਾਰ ਗਿਆ, ਆਪਣਾ ਸੀਟ ਹਾਰ ਗਿਆ, ਤੇ ਉਹ Punjab ਨੂੰ ਕਿੱਥੇ ਰਾਜ ਕਰਾ ਦੂਗਾ?
Punjab ਸਰਕਾਰ ਦਾਅਵੇ ਕਰਦੀ ਹੈ ਕਿ ਸਾਡਾ ਮੁਲਾਜ਼ਮ ਬਹੁਤ ਖੁਸ਼ ਹੈ, ਮੁਲਾਜ਼ਮ ਜਿਹੜਾ ਹੈ ਕਿ ਉਹ ਦਿਨ ਰਾਤ ਜਿਹੜੀ ਹੈ ਕਿ ਉਹ ਮਿਹਨਤ ਕਰਦਾ ਪਿਆ। ਹਾਲਾਂਕਿ ਇਸ ਚੀਜ਼ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਸ਼ੱਕ ਨਹੀਂ ਹੈ ਕਿ ਮੁਲਾਜ਼ਮ ਮਿਹਨਤ ਨਹੀਂ ਕਰਦਾ ਪਿਆ, ਪਰ ਮਿਹਨਤ ਦਾ ਫਲ ਜਿਹੜਾ ਹੈ ਕਿ ਉਹ ਇਸ ਪ੍ਰਕਾਰ ਦਿਸ ਰਿਹਾ ਹੈ। ਮੰਗਾਂ ਮਨਾਉਣ ਵਾਸਤੇ ਚੌਥੇ ਦਿਨ, ਮੈਂ ਹੁਣ ਕਵਾਂਗਾ ਤੇ ਠੋਕ ਕੇ ਕਵਾਂਗਾ, ਮੁਲਾਜ਼ਮਾਂ ਦੇ ਮੂੰਹ ਤੇ ਕਵਾਂਗਾ ਕਿ ਚੌਥੇ ਦਿਨ ਇਹ ਦਰੀਆਂ ਵਿਛਾ ਕੇ ਬੈਠਦੇ ਪਏ ਨੇ। ਸਰਕਾਰ ਨਾਲ ਗੱਲ ਕਿਸ ਪੱਧਰ ਤੇ ਹੋ ਰਹੀ ਹੈ? ਮੰਗਾਂ ਤਾਂ ਹੁਣ ਮੈਨੂੰ ਵੀ ਯਾਦ ਹੋ ਗਈਆਂ ਨੇ, ਟਿਪਸ ਤੇ ਨੇ ਕਿ ਮੰਗਾਂ ਇਹਨਾਂ ਦੀਆਂ ਕਿਹੜੀਆਂ ਨੇ, ਪਰ ਸਰਕਾਰ ਨੂੰ ਸ਼ਾਇਦ ਇਹ ਜਿਹੜੀ ਹੈ ਕਿ ਉਹ ਤਸਵੀਰ ਦਿਖਾਈ ਨਹੀਂ ਦਿੰਦੀ। ਗੱਲ ਮੈਂ ਇੱਥੇ ਕਰਦਾ ਪਿਆ Punjab ਸਰਕਾਰ ਦੀ ਤੇ ਸਰਕਾਰੀ ਰੋਡਵੇਜ਼ ਜਿਹੜੀ ਕਹੀ ਜਾਂਦੀ ਹੈ ਟਰਾਂਸਪੋਰਟ ਵਿਭਾਗ ਦੀ ਰੀੜ੍ਹ ਦੀ ਹੱਡੀ, ਉਹ ਅੱਜ ਫੇਰ ਜਿਹੜੀ ਹੈ ਕਿ ਖੜ ਗਈ ਹੈ। ਹਾਲਾਂਕਿ ਪ੍ਰਾਈਵੇਟ ਬੱਸਾਂ ਚੱਲਦੀਆਂ ਪਈਆਂ ਨੇ, ਪੱਕੇ ਜਿਹੜੇ ਕਾਮੇ ਨੇ ਉਹ ਕੰਮ ਕਰਦੇ ਪਏ ਨੇ। ਵਿਕਰਮ ਮੇਰੇ ਨਾਲ ਮੌਜੂਦ ਨੇ। ਵਿਕਰਮ, ਮੰਗਾਂ ਤਾਂ ਮੈਨੂੰ ਵੀ ਹੁਣ ਯਾਦ ਹੋ ਗਈਆਂ, ਜਿਸ ਤਰੀਕੇ ਦੇ ਨਾਲ ਤੁਸੀਂ ਹਾਏ ਹਾਏ ਮੁਰਦਾਬਾਦ ਦੇ ਨਾਰੇ ਚੱਲਦੇ ਆ ਰਹੇ ਨੇ, ਤੇ 2 ਦਿਨ ਬਾਅਦ ਤੁਸੀਂ ਕਹਿ ਦੇਣਾ ਕਿ ਮੀਟਿੰਗ ਮਿਲ ਗਈ ਹੈ, ਸੱਦਾ ਹੋ ਗਿਆ ਜੀ, ਕੰਮ ਤੇ ਹੀ ਵਾਪਸ ਆ ਗਿਆ। ਫਿਰ ਤੁਸੀਂ ਮਹੀਨੇ ਬਾਅਦ ਆ ਕੇ ਦੁਬਾਰਾ ਬਹਿ ਜਾਣਾ। ਇਹ ਕਿੰਨੀ ਕੁ ਦੇਰ ਤੱਕ ਸਿਲਸਿਲਾ ਜਾਰੀ ਰਹਿਣਾ?
ਵੇਖੋ ਜੀ, ਇਹ ਤਾਂ ਸਰਕਾਰ ਤੇ ਨਿਰਭਰ ਕਰਦਾ, ਸਾਡਾ ਕੋਈ ਚਿੱਤ ਨਹੀਂ ਕਰਦਾ, ਪਰ ਸਰਕਾਰ ਆਪਣੇ ਪੈਰਾਂ ਤੋਂ ਹੀ ਉਖੜ ਗਈ ਆ। ਇਹ ਸਰਕਾਰ ਉਹ ਆ ਜਿਹੜੀ ਬੜੇ ਬੜੇ ਤਗੜੇ ਵਾਅਦੇ ਕਰਤੇ ਸੀ ਹਰੇ ਪੈਨ ਵਾਲੇ, ਕਿ ਮੈਂ ਬਾਹਰੋਂ ਲੋਕੀ ਜਿਹੜੇ ਬਾਹਰ ਗਏ, ਸਾਡੇ ਪਬਲਿਕ ਗਈ ਆ, ਉਹਨਾਂ ਨੂੰ ਵੀ Punjab 'ਚ ਕੰਮ ਦੇਣਾ। ਜਿਹੜੇ ਬੰਦੇ ਇੱਥੇ ਕੰਮ ਕਰਦੇ, ਇਹਨਾਂ ਨੂੰ ਰੁਜ਼ਗਾਰ ਨਹੀਂ ਦੇ ਰਹੀ। ਸਾਡੇ ਆਊਟਸੋਰਸ ਵਾਲੇ ਮੁਲਾਜ਼ਮਾਂ ਦੀ ਤਨਖਾਹ ਹੀ ਨਹੀਂ।
ਗੋਰਿਆਂ ਨੇ ਬਾਹਰੋਂ ਆਣਾ ਸੀਗਾ ਕੰਮ ਕਰਨ।
ਬਿਲਕੁਲ ਜੀ ਬਿਲਕੁਲ। ਇਹ ਤਾਂ ਉਹ CM ਆ, ਸ਼ਾਇਦ ਦਾਰੂ ਪੀ ਕੇ ਭਾਸ਼ਣ ਦਿੰਦਾ ਹੈ। ਭਾਸ਼ਣ ਬਹੁਤ ਸੋਹਣੇ ਲੰਮੇ ਲੰਮੇ ਦਿੰਦਾ, ਪਰ ਕੰਮ ਰੁਪਈਏ ਦਾ ਨਹੀਂ ਕਰਦਾ। ਉਦਾਂ ਦਾ ਸਾਡਾ ਟਰਾਂਸਪੋਰਟ ਮਿਨਿਸਟਰ ਆ, ਜਿਹੜਾ ਟਰਾਂਸਪੋਰਟ ਮਹਿਕਮੇ ਨੂੰ ਪਤਾ ਹੀ ਨਹੀਂ ਜਿੱਥੋਂ ਬੈਨੀਫਿਟ ਮਿਲਣਾ ਵੀ ਇਹ ਬੱਸਾਂ ਉਹ ਆ ਜੀ, ਉਹ ਬੰਦੇ ਆ ਜਿਨ੍ਹਾਂ ਨੇ ਆਧਾਰ ਕਾਰਡ ਫ੍ਰੀ ਹੋਇਆ ਵਾ, ਇੱਕ ਸਵਾਰੀ ਨੂੰ, ਲੇਡੀ ਸਵਾਰੀ ਨੂੰ ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਾਉਂਦੇ ਆ।
ਪਰ ਇਹਨਾਂ ਨੂੰ ਪਤਾ ਹੀ ਨਹੀਂ ਮਹਿਕਮਾ ਚਲਾਉਣਾ ਕਿਹਨੇ ਕਿਹਨੇ ਨਹੀਂ ਆ, ਸਿਰਫ ਆਪਣੇ ਕਰਪਸ਼ਨ ਨੂੰ ਭੱਜੇ ਫਿਰਦੇ ਆ। ਇਹਨਾਂ ਦਾ ਉਹ ਹਾਲ ਹੋ ਗਿਆ ਕਿ ਬਾਹਰ ਟਰਾਂਸਪੋਰਟ ਮਾਫੀਆ ਵੇਖ ਲਓ, ਹਰ ਚੌਂਕ 'ਚ ਗੱਡੀ ਦਿਨੇ ਭਰਨ ਲੱਗ ਪਈ ਆ। ਇਹ ਉਹ ਦਿਨ ਆ, ਪਹਿਲੀਆਂ ਸਰਕਾਰਾਂ 'ਚ ਇਹ ਕੰਮ ਨਹੀਂ ਹੁੰਦੇ ਸੀ, ਪਰ ਇਹ 3 ਸਾਲਾਂ ਦੇ ਵਿੱਚ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ। ਇੰਨਾ ਮੰਦਾ ਹਾਲ ਹੈ ਸਰਕਾਰ ਦਾ।
ਕੰਟਰੈਕਟ ਯੂਨੀਅਨ ਜਿਹੜੀ ਹੈ ਤੇ ਕੰਟਰੈਕਟ ਜਿਹੜਾ ਮੁਲਾਜ਼ਮ, ਖਾਸ ਤੌਰ ਤੇ ਮੈਂ ਸਿੱਧਾ ਉਹਨੂੰ ਕੈਟਾਗੋਰਿਕਲੀ ਕਵਾਂਗਾ, ਕਿਹੜੀ ਸਥਿਤੀ 'ਚ ਖੜਾ ਹੋਇਆ ਇਸ ਵਕਤ? ਕੁਝ ਮੁਲਾਜ਼ਮ ਦੱਸਦੇ ਪਏ ਨੇ ਕਿ ਸਾਡੀਆਂ ਤਾਂ ਤਨਖਾਹਾਂ ਵੀ ਜਿਹੜੀਆਂ ਨਹੀਂ ਆਈਆਂ ਆਈਆਂ। ਮੈਂ ਗਰਾਊਂਡ ਲੈਵਲ ਤੇ ਹਕੀਕਤ ਜਾਣਨੀ ਚਾਹੁੰਦਾ।
ਗਰਾਊਂਡ ਲੈਵਲ ਤੇ ਤੁਸੀਂ ਜੇ ਨਿਗਾਹ ਮਾਰੋ ਤਾਂ ਬਹੁਤ ਮੰਦਾ ਹਾਲ ਆ। ਆਊਟਸੋਰਸ ਤਨਖਾਹ ਹੀ ਨਹੀਂ ਹੈਗੀ, ਮਹੀਨਾ ਡੇਢ ਲੰਘ ਚੁੱਕਾ, ਉਹਨਾਂ ਦਾ ਠੇਕੇਦਾਰ ਹੀ ਹੈ ਨਹੀਂ।
ਠੇਕੇਦਾਰ ਨਹੀਂ ਹੈਗਾ ਤੇ ਚਲਾਉਂਦਾ ਕੌਣ ਪਿਆ?
ਬਿਲਕੁਲ, ਇਹੀ ਤਾਂ ਪਤਾ ਨਹੀਂ ਆ। ਅੱਜ ਤੋਂ ਸਾਲ ਪਹਿਲਾਂ ਦਾ ਇੱਕ ਠੇਕੇਦਾਰ ਤੇ ਇਹਨਾਂ ਨੇ FIR ਕਰਾਈ ਆ ਦਤਾਰ ਸਿਕਿਉਰਿਟੀ ਸਰਵਿਸ ਤੇ।
ਠੀਕ ਹੈ।
ਉਹਦੇ ਬਾਅਦ ਚ ਉਹਨਾਂ ਨੇ SS provider ਆਂਦਾ, ਅਸੀਂ ਉਹ ਤੋਂ ਆਪਣਾ ਵਰਕਰਾਂ ਦਾ ESI EPF ਲਾਗੂ ਕਰਾਉਣ ਜਾਂਦੇ ਹਾਂ ਜਦੋਂ ਮੈਡੀਕਲ ਸਹੂਲਤ ਲੈਣੀ ਹੁੰਦੀ ਆ। ਉਹ ਕਹਿੰਦਾ ਮੈਂ ਤੁਹਾਡਾ ਠੇਕੇਦਾਰ ਹੀ ਨਹੀਂ ਹੈਗਾ, ਮੈਂ ਤਾਂ ਇੱਕ ਸਿਰਫ ਤਨਖਾਹ ਪਾਉਂਦਾ ਪਿਆ। ਅੱਜ
ਤਨਖਾਹ ਜਦੋਂ ਪਾਉਂਦਾ ਉਹਦਾ ਈਐਸ ਕੱਟਦਾ ਨਹੀਂ ਕਿ ਪੀਐਫ ਵਗੈਰਾ ਈਐਸ?
ਬਿਲਕੁਲ ਜੀ ਬਿਲਕੁਲ, 3-4 ਮਹੀਨੇ ਦਾ ਤਾਂ ਉਹਨੇ ਕੱਟਿਆ ਹੀ ਨਹੀਂ ਆ ਤੇ ਸਾਡੇ ESI ਦੇ ਕਾਰਡ ਬੰਦ ਹੋ ਚੁੱਕੇ ਆ। ਜਦੋਂ ਅਸੀਂ ਇਲਾਜ ਕਰਾਉਣ ਜਾਂਦੇ, ਉਹ ਕਹਿੰਦੇ ਤੁਹਾਡੇ ਅਕਾਊਂਟ 'ਚ ਪੈਸੇ ਨਹੀਂ ਪੈਂਦੇ ਪਏ। ਹੁਣ ਪੈਸੇ ਦਾ ਠੇਕੇਦਾਰ ਨੇ ਪਾਉਣੇ ਆ। ਉਹ ਸਾਰਾ ਸਿਸਟਮ ਇਹ ਸਾਡੀ ਮੈਨੇਜਮੈਂਟ ਚੰਡੀਗੜ੍ਹ ਜਿਹੜੀ ਬੈਠੀ ਹੈ, ਹੈੱਡ ਆਫਿਸ ਬੈਠੀ ਆ, ਭਰਤੀ ਕਰਾਈ ਜਾਂਦੀ ਹੈ ਠੇਕੇਦਾਰ ਸਿਸਟਮ ਦੇ। ਅਸੀਂ ਉਹ ਜਦੋਂ ਉਹ ਕੁਐਸਚਨ ਪੁੱਛ ਕਰਦੇ ਆ ਕਿ ਭਰਤੀ ਕਿਹੜਾ ਠੇਕੇਦਾਰ ਕਰਦਾ ਪਿਆ,
ਆਹੋ, ਪਿਛਲਿਆਂ ਦਾ ਜਿਹੜਾ ਕੀਤਾ ਉਹਨਾਂ ਦਾ ਕੀ ਕੀਤਾ, ਜਿਹੜੇ ਭੱਜ ਗਏ, ਨੁਕਸਾਨ ਕੀਤਾ ਜਿਨ੍ਹਾਂ ਨੇ?
ਜਿਹੜਾ ਭੱਜ ਗਿਆ ਉਹ 15-15 ਤੋਂ 25,000 ਰੁਪਇਆ ਪਰ ਵਰਕਰ ਸਿਕਿਉਰਿਟੀ ਲੈ ਕੇ ਫਰਾਰ ਆ, 4-4 ਮਹੀਨਿਆਂ ਦਾ EPF ESI ਲੈ ਕੇ ਫਰਾਰ ਆ।
ਹੂੰ
ਉੱਤੇ ਕੋਈ ਕਾਰਵਾਈ ਨਹੀਂ ਆ, ਸਿਰਫ FIR ਕਰਾ ਕੇ। ਜੇ ਤੁਸੀਂ FIR ਕਰਾਈ ਉਹ ਤੇ ਕਾਰਵਾਈ ਕਰਾਓ। ਕੋਈ ਨਹੀਂ ਹੈਗਾ। ਸਰਕਾਰ ਦਾ ਬਹੁਤ ਮੰਦਾ ਹਾਲ ਆ, ਮੈਨੇਜਮੈਂਟ ਦਾ ਬਹੁਤ ਮੰਦਾ ਹਾਲ ਆ। ਇਸ ਟਾਈਮ ਗਰਾਊਂਡ ਲੈਵਲ ਤੇ ਤੁਸੀਂ ਕਿਸੇ ਵਰਕਰ ਨੂੰ ਪੁੱਛ ਲੋਗੇ ਤੇ ਸਰਕਾਰ ਜ਼ੀਰੋ ਆ।
ਹੂੰ
ਦਿੱਲੀ ਤੋਂ ਆਰਡਰ ਆ ਰਹੇ ਆ, ਲਿਆ ਕੇ ਚੇਅਰਮੈਨ Punjab ਚਲਾਉਂਦੇ, ਉਹਨਾਂ ਦਾ ਜੰਪ ਵਾਲਾ Punjab 'ਚ।
ਹੂੰ
ਜੋ ਕੇਜਰੀਵਾਲ ਕਹਿੰਦਾ ਉਹੀ ਇੱਥੇ ਹੁੰਦੇ ਆ। ਕੀ ਇਹਨਾਂ ਤੋਂ ਆਪਣਾ ਦਿਮਾਗ ਨਹੀਂ ਹੈਗਾ ਕਿ ਮੈਂ Punjab ਦੀ ਜਨਤਾ ਨੇ ਮੇਰੇ ਤੇ ਮਾਣ ਕੀਤਾ?
ਕੇਜਰੀਵਾਲ Punjab ਦਾ ਨੁਕਸਾਨ ਤਾਂ ਨਹੀਂ ਚਾਹੁੰਦੇ ਹੋਣਗੇ? ਉਹ ਤਾਂ ਸਟੇਜਾਂ ਤੇ ਖੜੇ ਹੋ ਕੇ ਕਹਿੰਦੇ Punjab ਦਾ ਰੰਗਲਾ, ਖੁਸ਼ੀਆਂ ਆ ਗਈਆਂ Punjab.
ਉਹ ਤਾਂ ਗੱਲਾਂ ਹੀ ਕਰਦਾ ਪਿਆ। ਜਿਹੜਾ ਬੰਦਾ ਦਿੱਲੀ 'ਚ ਹਾਰ ਗਿਆ, ਆਪਣਾ ਸੀਟ ਹਾਰ ਗਿਆ, ਤੇ ਉਹ Punjab ਨੂੰ ਕਿੱਥੇ ਰਾਜ ਕਰਾ ਦੂਗਾ? Punjab ਦਾ ਬੰਦਾ ਇੱਕ ਚਿਹਰਾ ਵਾ, Punjab ਦਾ ਮੰਨਿਆ ਪਰਮੰਨਿਆ ਚਿਹਰਾ ਸੀ, ਜਿਹੜਾ ਅੱਜ ਨਾਕਾਮ ਹੋਇਆ ਪਿਆ। ਉਹਨੂੰ ਪਤਾ ਹੀ ਨਹੀਂ ਆ ਕਿ ਮੈਂ ਸਰਕਾਰ ਕਿੱਦਾਂ ਚਲਾਉਣੀ ਆ, ਕਿ ਉਹਦੇ ਆਪਣੇ ਮੰਤਰੀ ਉਹ ਤੋਂ ਉਖੜੇ ਫਿਰਦੇ ਆ। ਸਾਡਾ ਟਰਾਂਸਪੋਰਟ ਮਿਨਿਸਟਰ ਕਿ ਵੱਖਰੇ ਨੂੰ ਜਾਂਦਾ, ਦਿੱਲੀ ਧੜੇ ਵੱਲ ਨੂੰ ਜਾਂਦਾ ਪਿਆ, ਇਹਦੇ ਧੜੇ ਵੱਖਰੇ ਆ, ਇਹ ਤਾਂ ਧੜਿਆਂ 'ਚ ਸਰਕਾਰ ਚਲਾਉਂਦੇ ਪਏ।
ਵਿਕਰਮ, ਮੇਰਾ ਨਾਲ ਇੱਕ ਸਵਾਲ ਹੈ। ਜਿੱਥੇ ਅਸੀਂ ਖੜੇ ਆ ਨਾ, ਮੈਨੂੰ ਲੱਗਦਾ 100 ਮੀਟਰ ਤੇ ਦੂਰੀ ਤੇ ਨਾ ਲੋਕੀ ਤਰਾਹੀਮਾਮ ਕਰਦੇ ਪਏ ਨੇ, ਖੜੇ ਨੇ ਜਿਨ੍ਹਾਂ ਨੇ ਦੂਰ ਦਰਾਡੇ ਜਾਣਾ। ਪ੍ਰਾਈਵੇਟ ਦਾ ਜੋ ਹਾਲ ਹੈ ਤੁਹਾਨੂੰ ਵੀ ਪਤਾ, ਮਾਫੀਆ ਜਿਸ ਤਰੀਕੇ ਨਾਲ ਤੁਹਾਡੇ ਤੇ ਵੀ ਨਾਰਾਜ਼ ਹੁੰਦੇ ਨੇ ਕਿ ਚੌਥੇ ਦਿਨ ਆ ਕੇ ਬਹਿ ਜਾਂਦੇ ਨੇ। ਸਵਾਲ ਮੇਰਾ ਹੈ ਕਿ ਪਿਛਲੀਆਂ 3-4 ਮੀਟਿੰਗਾਂ ਤਾਂ ਸਾਨੂੰ ਹੀ ਕਵਰ ਕਰਦੇ ਹੋ ਗਈਆਂ ਨੇ, ਉਸ ਤੋਂ ਬਾਅਦ ਤੁਸੀਂ ਜਦੋਂ ਗਏ ਹੋ ਮੀਟਿੰਗਾਂ ਦੇ ਵਿੱਚ ਕਿਹਾ ਕੀ ਜਾਂਦਾ ਤੇ ਉਸ ਤੋਂ ਬਾਅਦ ਹਾਲਾਤ ਬਣਦੇ ਕੀ ਨੇ? ਜਦੋਂ ਬਾਅਦ ਤੁਸੀਂ ਹੜਤਾਲ ਛੱਡ ਕੇ ਫਿਰ ਦੁਬਾਰਾ ਬੱਸਾਂ 'ਚ ਬਹਿੰਦੇ ਹੋ, ਜਾ ਕੇ ਡਰਾਈਵਰੀ ਸ਼ੁਰੂ ਕਰਦੇ ਹੋ, ਉਹ ਹਾਲਾਤ ਹੁੰਦੇ ਕੀ ਨੇ? ਮੈਂ ਉਹ ਵੀ ਸਮਝਣਾ ਚਾਹੁੰਦਾ।
ਦੇਖੋ, ਇਹ ਆਪਾਂ 1 ਜੁਲਾਈ 2024 ਨੂੰ ਸਾਡੀ CM ਸਾਹਿਬ ਨਾਲ ਮੀਟਿੰਗ ਹੁੰਦੀ ਆ।
ਠੀਕ ਹੈ।
ਉਹਦੇ ਵਿੱਚ ਸਾਨੂੰ ਲਿਖਤੀ ਪੈਨਲ ਦਿੱਤਾ ਜਾਂਦਾ ਹੈ ਕਿ ਇੱਕ ਮਹੀਨੇ ਦੇ ਵਿੱਚ ਕਮੇਟੀ ਗਠਿਤ ਕੀਤੀ ਜਾਊਗੀ, ਉਹ ਕਮੇਟੀ ਤੁਹਾਡਾ ਕੰਟਰੈਕਟ ਵਾਲਿਆਂ ਨੂੰ ਰੈਗੂਲਰ ਤੇ ਆਊਟਸੋਰਸ ਵਾਲਿਆਂ ਨੂੰ ਕੰਟਰੈਕਟ ਤੇ ਕੀਤਾ ਜਾਊ।
ਠੀਕ ਹੈ।
ਅਸੀਂ ਉਸ ਚੀਜ਼ ਤੇ ਇੱਕ ਲਿਖਤੀ ਸਾਨੂੰ ਫਰਮਾਨਾ ਜਾਰੀ ਹੋਇਆ, ਅਸੀਂ ਉਹ ਤੇ ਵਿਸ਼ਵਾਸ ਕਰਾਂਗੇ। ਕਿਉਂ ਕਰਾਂਗੇ? ਕਿ ਸਾਡੀ CM level ਤੇ ਮੀਟਿੰਗ ਹੋਈ ਆ। ਅੱਗੇ ਸਾਡੀ ਉੱਚ ਅਧਿਕਾਰੀਆਂ ਨਾਲ ਹੁੰਦੀ ਸੀ, ਉਹ ਲਾਰੇ ਲਾ ਦਿੰਦੇ ਸੀ। ਐਰਕੀ ਤੇ ਉੱਚ ਅਧਿਕਾਰੀਆਂ ਨੇ ਹੱਥ ਖੜੇ ਕਰਤੇ ਕਿ ਜਿਹੜਾ ਤੁਹਾਡਾ ਕੰਮ ਹੈ CM level ਤੇ, ਸਾਡੇ ਲੈਵਲ ਦਾ ਨਹੀਂ ਹੈ।
ਤੇ ਜਦ ਕਿ CM ਨੇ ਥੱਲੇ ਭੇਜਤਾ ਪੈਨਲ ਨੂੰ।
ਬਿਲਕੁਲ ਜੀ, CM ਕਹਿੰਦਾ ਕਿ ਮੈਂ ਸਾਈਨ ਕਰ ਚੁੱਕਾ, ਮੈਂ ਕਮੇਟੀ ਬਣਾ ਚੁੱਕਾ, ਤੁਸੀਂ ਥੱਲੇ ਗੱਲ ਕਰੋ, ਮੰਤਰੀ ਸਾਹਿਬ ਆ, ਚੀਮਾ ਸਾਹਿਬ ਆ। ਪਰ ਐਤਕੀ ਤਾਂ ਚੀਮਾ ਸਾਹਿਬ ਨੇ ਵੀ ਸਾਡਾ ਮੀਟਿੰਗ ਕੀਤੀ, ਉਹ ਵੀ ਇਹ ਜਵਾਬ ਦੇ ਗਏ ਆ ਕਿ ਇਹ CM ਸਾਹਿਬ ਤੱਕ ਤੁਹਾਡੀ ਹੈਗੀ ਆ ਫਾਈਲ, ਉਹੀ ਤੁਹਾਡਾ ਹੱਲ ਕਰ ਸਕਦੇ ਆ। ਜੇ CM ਸਾਹਿਬ ਹੀ ਹੱਲ ਕਰਦੇ, ਫਿਰ ਸਾਡੀ CM ਸਾਹਿਬ ਨਾਲ ਮੀਟਿੰਗ ਕਰਾਓ, ਫਿਰ ਅਸੀਂ CM ਸਾਹਿਬ ਨੂੰ ਪੁੱਛੀਏ ਕਿ 2 ਸਾਲ ਹੋ ਗਏ Jalandhar ਜਿਮਨੀ ਚੋਣ ਲੰਘੀ ਨੂੰ, ਜਦੋਂ ਸਾਡਾ ਕਬਾਣਾ ਹੋਟਲ 'ਚ ਮੀਟਿੰਗ ਕੀਤੀ ਸੀ, ਉਦੋਂ ਤੁਸੀਂ ਗਲੀਆਂ 'ਚ ਆਣ ਕੇ ਵੋਟਾਂ ਬਿਲਕੁਲ ਜੀ, ਵੋਟਾਂ ਮੰਗਦੇ ਆ।
ਘੇਰਾ ਪਾ ਕੇ ਲੈ ਕੇ ਗਏ ਸੀ।
ਆ ਹੁਣ ਜਿਮਨੀ ਚੋਣ ਹੋਈ ਆ, ਗਾੜੀ ਪੱਟੀ ਆਉਣ ਵਾਲੀ ਆ, ਇਹਨਾਂ ਦਾ ਹਾਲ ਉਹ ਹੋਣਾ ਜਿਹੜਾ ਕਦੀ ਲੋਕਾਂ ਨੇ ਸੋਚਿਆ ਨਹੀਂ ਹੋਣਾ। ਜੇ ਅਸੀਂ ਗੁੱਡੀ ਇਹਨਾਂ ਦੀ ਚਾੜੀ ਆ ਤੇ ਇਦਾਂ ਹੀ ਇਹਨਾਂ ਦਾ ਪ੍ਰਚਾਰ ਬੱਸਾਂ ਦੇ ਵਿੱਚ ਫੇਰ ਕਰਾਂਗੇ ਕਿ ਇਹ ਸਰਕਾਰ ਨੂੰ ਨਾ ਲਿਆਇਆ ਜਾਵੇ। ਇਹਨਾਂ ਨੇ ਜਿਹੜਾ ਸ਼ੋਸ਼ਣ ਸਾਡੇ ਨਾਲ ਕੀਤਾ, ਉਹ ਕਿਸੇ ਨਾਲ ਨਹੀਂ ਕੀਤਾ। ਸਾਰਾ Punjab ਦਾ ਵਰਗ, ਜਿੰਨੇ ਵਰਕਰ, ਜਿੰਨੇ ਅਦਾਰੇ ਆ, ਸਾਰੇ ਇਹ ਤੋਂ ਪਰੇਸ਼ਾਨ ਆ।
ਮੰਗਾਂ ਖੜੀਆਂ ਕਿੱਥੇ ਨੇ? ਮੰਗ ਹੈ ਕਿਹੜੀ ਕਿਹੜੀ ਇਸ ਵੇਲੇ, ਮੁੱਢਲੀ ਜਿਹੜੀ ਮੋਟੀ ਮੋਟੀ ਮੰਗ ਜਿਹੜੀ ਬਹੁਤ ਜ਼ਰੂਰੀ
ਮੋਟੀ ਮੰਗ ਤਾਂ ਪਹਿਲੀ ਤਾਂ ਇਹੀ ਮੰਗ ਆ ਕਿ ਸਾਡੇ ਆਊਟਸੋਰਸ ਵਾਲਿਆਂ ਦਾ ਸਾਨੂੰ ਠੇਕੇਦਾਰ ਹੀ ਦੱਸਿਆ ਜਾਵੇ, ਜਿਹਨਾਂ ਦਾ ਪਹਿਲਾਂ ਸਾਨੂੰ ਠੇਕੇਦਾਰ ਹੀ ਦੱਸਿਆ ਜਾਵੇ ਵੀ ਕਿਹੜਾ ਉਹਨਾਂ ਦਾ ਠੇਕੇਦਾਰ ਆ।
ਵੀ ਨਾ ਕੀਤਾ ਜਾਵੇ, ਸਿਰਫ ਠੇਕੇਦਾਰੀ ਦੱਸਿਆ ਜਾਏ।
ਕਰੋੜਾਂ 'ਚ ਲੁੱਟ ਹੋ ਰਹੀ, ਕਰੋੜਾਂ 'ਚ। ਜਿਹੜਾ 15 15 25 25 ਹਜ਼ਾਰ ਸਿਕਿਉਰਿਟੀ ਲੈ ਕੇ ਭੱਜ ਗਿਆ, ਉੱਤੇ ਕੀ ਕਾਰਵਾਈ ਕੀਤੀ ਹੈ? ਉਹ ਇਹਨਾਂ ਨੂੰ ਕੌਣ ਜਵਾਬ ਦਊਗਾ ਜਿਹੜੇ ਖੜੇ ਆ? ਇਹਨਾਂ ਦੇ ਆਪਣਾ 25 25 ਹਜ਼ਾਰ ਸਾਡੇ ਤੋਂ ਮੰਗਣਾ ਤੇ ਅਸੀਂ ਸਰਕਾਰ ਨਾਲ ਹੀ ਲੜਾਂਗੇ, ਅਸੀਂ ਆਪਣੇ ਅਫਸਰਾਂ ਨੂੰ ਪੁੱਛਾਂਗੇ।
ਉਹ ਜਥੇਬੰਦੀ ਕੋਲ ਆਣਗੇ ਉਹ।
ਬਿਲਕੁਲ ਇਹੀ ਚੀਜ਼ ਆ। ਅਸੀਂ ਕਹਿੰਦਾ ਸਾਡਾ ਟੇਬਲ ਤੇ ਬਹਿਣ, ਸ਼ਾਇਦ CM ਦੀ ਨੌਲੇਜ ਨਾ ਹੋਵੇ ਉਹ ਚੀਜ਼ਾਂ, ਥੱਲੇ ਕਰਪਸ਼ਨ ਹੋਈ ਜਾਂਦੀ ਹੋਵੇ, ਪਰ ਸਾਨਾ ਬੈਠੇ ਤਾਂ ਸਹੀ ਜੇ ਉਹ ਇਮਾਨਦਾਰ ਆ ਤੇ, ਪਰ ਉਹਦਾ ਤੇ ਆਪਣਾ ਇਰਾਦਾ ਨਹੀਂ ਹੈਗਾ ਚਲਾਉਂਦਾ ਸਰਕਾਰ। ਇਹ ਚੀਜ਼ ਆ। ਅਸੀਂ ਇਹ ਦੋ ਮੰਗਾਂ ਵਾ ਜਿਹੜੀਆਂ ਸਾਡੀਆਂ ਨੈਚੁਰਲੀ ਆ, ਇਹ ਪਬਲਿਕ ਦੀ ਵੀ ਮੰਗ ਨਾਲ ਰੱਖੀ ਦੀ ਆ ਕਿ ਬੱਸਾਂ ਦੀ ਗਿਣਤੀ ਵਧਾਈ ਜਾਵੇ। ਬਹੁਤ ਤਗੜੇ ਤਗੜੇ ਹਾਦਸੇ ਵਾਪਰਦੇ ਆ।
ਬੱਸਾਂ ਦੇ ਹਾਲਾਤ ਕੀ ਨੇ ਵੈਸੇ?
ਬਹੁਤ ਮਾੜੇ ਆ। ਵਰਕਸ਼ਾਪ 'ਚ ਹੁਣ ਤੁਸੀਂ ਚੱਲ ਜਾਓ, ਪਤਾ ਨਹੀਂ ਸ਼ੈੱਡ ਕਦੋਂ ਡਿੱਗ ਜਾਣੀ ਆ ਤੇ ਸਮਾਨ ਵਾਲਾ ਦੇ ਅੰਦਰੋਂ ਖੋਖਾ ਹੀ ਪਿਆ ਕੰਮ।
ਟਾਇਰ ਟੂਰ ਆ ਰਹੇ ਨੇ ਟਾਈਮ ਸਿਰ ਕਿ ਨਹੀਂ?
ਨਾ, ਬਿਲਕੁਲ ਨਹੀਂ। ਟਾਇਰ ਇੰਨੇ ਚਲਾਉਣੇ, ਜਿਹੜੇ ਹਾਦਸੇ ਵਾਪਰਦੇ ਉਹ ਟਾਇਰਾਂ ਦੇ ਹੀ ਵਾਪਰਦੇ ਆ।
ਤੇ ਗਲਤੀ ਕਸੂਰ ਡਰਾਈਵਰ ਦੀ ਹੈ।
ਉਹ ਤਾਂ ਡਰਾਈਵਰ ਕੰਡਕਟਰ ਦਾ ਪੱਕ।
ਓਵਰ ਸਪੀਡ ਦੀ।
ਬਿਲਕੁਲ ਜੀ ਬਿਲਕੁਲ। ਹੁਣ ਆਹ ਦਸੂਹੇ 'ਚ ਤੁਸੀਂ ਪਰਸੋਂ ਦੀ ਘਟਨਾ ਸੁਣੀ ਆ, 22 ਜਣੇ ਮਰ ਗਏ। ਮਿੰਨੀ ਬੱਸ ਆ, 42 ਸੀਟਰ ਗੱਡੀ ਆ, 84 ਸਵਾਰੀਆਂ।
ਪਰ ਸੀਗੀ ਪ੍ਰਾਈਵੇਟ ਬੱਸ ਉਹ।
ਪਰ ਇਹ ਪ੍ਰਾਈਵੇਟ ਪਬਲਿਕ ਤਾਂ ਗਈ ਨਾ, ਜਿਹੜੇ ਮਰ ਗਏ ਉਹਨਾਂ ਦਾ ਕੀ?
ਲਾਲਚ ਆ ਕਿ ਪਬਲਿਕ।
ਉਹਨਾਂ ਨੂੰ ਕਿਸੇ ਨੇ ਪੁੱਛਿਆ ਸਰਕਾਰ ਨੇ? ਉਹਨੂੰ ਚੀਜ਼ ਨੂੰ ਦੱਬਦੇ ਪਏ ਆ। ਅਸੀਂ ਇਹ ਚੀਜ਼ ਚਾਹੁੰਦੇ ਹਾਂ ਸਰਕਾਰ ਤੋਂ ਕਿ ਸਾਰੇ ਹਾਲਾਤ ਇਹਨਾਂ ਵਰਕਰਾਂ ਨੇ ਆਂਦਾ ਤੁਹਾਨੂੰ, ਇਹ ਸਾਰੇ ਹਾਲਾਤ ਜਿਹੜੇ ਕਵਰ ਕੀਤੇ ਜਾਣ, ਨਹੀਂ ਤੇ ਆਉਣ ਵਾਲਾ ਜਿਹੜਾ ਸਮਾਂ ਵਾ ਤੁਹਾਡਾ, ਜਿਹੜਾ ਸਾਲ ਖੰਡ ਰਹਿੰਦਾ, ਇਹ ਬਹੁਤ ਮਾੜਾ ਹੋਊ।
ਇੱਕ ਚੀਜ਼ ਹੋਰ ਜਾਣਨੀ ਚਾਹਾਂਗਾ, ਕੱਲ ਪਰਸੋਂ Punjab 'ਚ ਮੁਕੰਮਲ ਤੌਰ ਤੇ ਬੱਸਾਂ ਬੰਦ?
ਬਿਲਕੁਲ ਜੀ, ਕੱਲ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਆ ਉਹ ਡੀਪੂਆਂ 'ਚ ਆ।
ਠੀਕ ਹੈ।
ਕੱਲ ਦਾ ਜਿਹੜਾ ਸਾਡਾ ਪ੍ਰੋਗਰਾਮ ਆ ਉਹ CM ਦੀ ਕੋਠੀ ਦਾ ਵਾ।
ਅੱਛਾ।
ਜੇ ਉਹ ਨਾ ਜਾਣ ਦੇਣਗੇ, ਜਿੱਥੇ ਸਾਨੂੰ ਬਹਿਣਾ ਪਿਆ ਅਸੀਂ ਰੋਡ ਬਲੌਕ ਕਰਕੇ।
ਬੱਸਾਂ ਲਾਜ਼ਮੀ ਤੌਰ ਤੇ ਬੰਦ ਰਹਿਣਗੀਆਂ।
ਬੱਸਾਂ 3 ਦਿਨ ਬੰਦ ਆ, ਪਰਸੋਂ 11 ਤਰੀਕ ਨੂੰ ਰਾਤ 12 ਵਜੇ ਤੱਕ।
Punjab ਰੋਡਵੇ, PRTC ਤੇ ਪਨਬਸ ਤਿੰਨੋਂ ਬੰਦ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਧੰਨਵਾਦ। ਜਥੇਬੰਦੀ Jalandhar ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਖੜੀ ਹੋਈ ਹੈ। ਸਿੱਧੀ ਤੇ ਸਿੱਧੀ ਇੱਕੋ ਮੰਗ ਹੈ ਕਿ ਸਾਡੇ ਨਾਲ ਜਿਹੜਾ ਹੈ ਕਿ ਬਹਿ ਕੇ ਟੇਬਲ ਤੇ ਗੱਲ ਕੀਤੀ ਜਾਵੇ, ਤੇ ਜੇਕਰ ਗੱਲ ਨਹੀਂ ਕਰਨੀ ਤੇ ਇਸ ਤਰੀਕੇ ਦੇ ਨਾਲ ਹੀ ਸੰਘਰਸ਼ ਜਿਹੜਾ ਹੈ ਕਿ ਉਹ ਜਾਰੀ ਰਹੇਗਾ। ਤੇ ਸਰਕਾਰ ਖਾਸ ਤੌਰ ਤੇ ਜਿਮਨੀ ਚੋਣਾਂ 'ਚ ਜੋ ਵਾਅਦੇ ਕਰਦੀ ਹੈ, ਉਹਨਾਂ ਨੂੰ ਪੂਰਾ ਵੀ ਕਰੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜਾ ਤਿੱਖਾ ਕੀਤਾ ਜਾਏਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC news, Jalandhar.